ਨਹੀਂ, ਚੈਲੰਜ ਹੋ ਸਕਦਾ ਕੋਰਟਾਂ ਦੇ ਵਿੱਚ ਵੀ। ਕੀ ਹੋਏਗਾ ਚੈਲੰਜ ਕਰਕੇ? ਇਕੱਲੇ ਕੋਰਟਾਂ ਦੇ ਮਾਮਲੇ ਨਹੀਂ ਹੁੰਦੇ। ਕੋਰਟਾਂ ਦੇ ਬਹੁਤ ਫੈਸਲੇ ਨੇ ਜਿਹੜੇ ਪੈਂਡਿੰਗ ਪਏ ਨੇ।
ਹੂੰ
ਲਗਭਗ 12 ਮੁਕੱਦਮੇ ਤਾਂ Punjab ਦੇ ਹਜੇ ਪੈਂਡਿੰਗ ਪਏ ਨੇ ਇਸੇ ਪਾਣੀਆਂ ਨਾਲ ਸੰਬੰਧਿਤ ਹੀ, ਕੋਈ ਸੁਪਰੀਮ ਕੋਰਟ 'ਚ, ਕੋਈ ਹਾਈ ਕੋਰਟ 'ਚ, ਕੋਈ ਕਿਤੇ, ਕੋਈ ਕਿਤੇ।
ਹੂੰ
ਇਸ ਲਈ ਸਾਰੀਆਂ ਚੀਜ਼ਾਂ ਕੋਰਟਾਂ ਨਹੀਂ ਤੈਅ ਕਰਦੀਆਂ ਹੁੰਦੀਆਂ। ਬਹੁਤ ਸਾਰੇ ਮੁਕੱਦਮੇ ਚੀਜ਼ਾਂ ਪੋਲੀਟੀਕਲੀ ਜਾਂ ਐਮੀਕੇਬਲੀ ਜਾਂ ਟ੍ਰੈਡੀਸ਼ਨਲੀ ਜਾਂ ਇਹ ਤੋਂ ਪਹਿਲਾਂ ਜੋ ਇੱਕ ਸਿਧਾਂਤ ਬਣੇ ਹੋਏ ਨੇ, ਉਹਨਾਂ ਦੇ ਲਿਹਾਜ਼ ਨਾਲ ਆਪਣੇ ਆਪ ਵੰਡ ਹੁੰਦੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਹੂੰ
ਔਰ ਇਸੇ ਕਰਕੇ ਇਹ ਜਿਹੜਾ ਪਾਣੀ ਆ, ਹੁਣ ਜਦ ਨੂੰ ਕੋਰਟ ਜਾਊਗਾ, ਕੋਰਟ ਕੀ ਕਰੂਗੀ? ਜਦ ਨੂੰ 21 ਮਈ ਆ ਜਾਣੀ ਆ, ਨਵਾਂ ਸਾਲ ਹੋ ਜਾਣਾ, ਉਦੋਂ ਤਾਂ ਪ੍ਰੋਬਲਮ ਹੀ ਸੋਲਵ ਹੈ ਟੈਕਨੀਕਲੀ।
ਹੂੰ
ਇਹ ਐਡੀ ਕੁ ਪ੍ਰੋਬਲਮ ਤਾਂ 21 ਮਈ ਤੱਕ ਹੈ।
ਇਹ ਟ੍ਰੈਂਡ ਪੈ ਜਾਊਗਾ ਉਸ ਤੋਂ ਬਾਅਦ ਇਹ ਹੈ।
ਹਾਂ, ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੁੰਦੀ ਹੈ।
ਹੂੰ
ਇੱਕ ਗੱਲ ਇਹ ਹੈ ਕਿ ਮੈਜੋਰਿਟੀ ਨਾਲ ਤੁਸੀਂ ਫੈਸਲਾ ਕਰਤਾ, ਛੱਡੋ ਸਵੇਰ ਨੂੰ। Punjab ਕਹਿੰਦਾ ਛੱਡਣ ਨਹੀਂ ਦੇਣਾ, ਐ ਜ਼ਬਰਦਸਤੀ ਤੁਸੀਂ ਕਿਵੇਂ ਕਰ ਸਕਦੇ ਹੋ?
ਹੂੰ।
ਤੁਹਾਡਾ ਰਾਈਟ ਹੀ ਨਹੀਂ, ਕੋਈ ਲੋਕੋ ਸਟੈਂਡ ਹੀ ਨਹੀਂ।